ਨਵੇਂ ਬਣੇ ਟਰੱਸਟ ਦੇ ਪ੍ਰਧਾਨ ਸੰਜੀਵ ਕੁਮਾਰ ਸਿੰਗਲਾ ਜੀ ਵੱਲੋਂ ਮਾਤਾ ਰਾਣੀ ਜੀ ਦੀ ਆਰਤੀ ਵਿੱਚ ਇਹ ਦੱਸਿਆ ਗਿਆ ਸੀ ਕਿ ਅਸੀਂ ਇਸ ਇਹ ਟਰੱਸਟ ਬਣਾਉਣ ਵਾਸਤੇ ਦੁਕਾਨ ਤੇਤੀ ਲੱਖ ਰੁਪਏ ਵਿੱਚ ਖਰੀਦੀ ਹੈ ਖਰੀਦ ਕੀਤੀ ਹੈ। ਇਸ ਨੂੰ ਟਰੱਸਟ ਦੇ ਟਰੱਸਟ ਤੇ ਪਾਇਆ ਗਿਆ, ਸਟੇਟਸ ਤੇ ਪਾਇਆ ਗਿਆ ਸੀ। ਲੋੜ ਮੁਤਾਬਿਕ ਪ੍ਰਸ਼ਾਸਨ ਨੂੰ ਇਸ ਦੀ ਵੀਡੀਓ ਵੀ ਦਿੱਤੀ ਜਾਏਗੀ। ਇਹਨਾਂ ਵੱਲੋਂ ਦਿੱਤੀ ਗਈ ਟਰਨ ਗਿਲਾਸ ਟਫਨ ਗਿਲਾਸ, ਸ਼ੀਸ਼ੇ ਵਾਲੀ ਦੁਕਾਨ, ਨਿੱਜੀ ਵਰਤੋਂ ਵਾਲੀ ਭੂਮੀ ਦਾਨ ਕਿਵੇਂ ਹੋਈ ਅਤੇ ਲੰਗਰ ਭਵਨ ਦੀ ਉਸਾਰੀ ਦੇ ਨਾਂ ਤੇ ਕੱਟੀਆਂ ਗਈਆਂ ਪਰਚੀਆਂ ਦੀ ਜਾਣਕਾਰੀ ਪ੍ਰਸ਼ਾਸਨ ਅਤੇ ਪੱਤਰਕਾਰਾਂ ਨੂੰ ਅਗਲੀ ਮੀਟਿੰਗ ਬੁਲਾ ਕੇ ਜਲਦੀ ਹੀ ਦਿੱਤੀ ਜਾਏਗੀ। ਮੈਂਬਰ, ਸੇਵਾਦਾਰ ਅਤੇ ਮੁਹੱਲਾ ਨਿਵਾਸੀ। ਠੀਕ ਹੈ। ਵਿਕਾਸ ਜਿੰਦਲ ਪ੍ਰਧਾਨ ਜੀ, ਅਸ਼ੋਕ ਕੁਮਾਰ ਗੋਇਲ ਵਾਈਸ ਪ੍ਰਧਾਨ ਜੀ, ਕ੍ਰਿਸ਼ਨ ਕੁਮਾਰ ਖਜ਼ਾਨਚੀ, ਦੀਪਕ ਵਰਮਾ ਸੈਕਟਰੀ, ਸਮੀਰ ਫੱਤਾ ਐਡਵੋਕੇਟ ਸਲਾਹਕਾਰ, ਵਿਨੋਦ ਕੁਮਾਰ ਜੀ ਸਲਾਹਕਾਰ, ਡਾਕਟਰ ਜਸਵਿੰਦਰ ਗੋਇਲ ਸਲਾਹਕਾਰ, ਨਰੇਸ਼ ਕੁਮਾਰ ਜਿੰਦਲ, ਅਰੁਣ ਕੁਮਾਰ ਗੁਪਤਾ, ਰਕੇਸ਼ ਕੁਮਾਰ ਗਰਗ ਕਾਲਾ ਜੀ, ਨਿਤਿਨ ਕੁਮਾਰ ਅਗਰਵਾਲ, ਰਾਜਕੁਮਾਰ ਜਿੰਦਲ, ਰਕੇਸ਼ ਕੁਮਾਰ ਜਿੰਦਲ, ਯਾਦਵਿੰਦਰ ਲਾਲੀ, ਅਰੁਣ ਕੁਮਾਰ ਗਰਗ। ਅੱਗੇ ਸੇਵਾਦਾਰ ਜੀ, ਠੀਕ ਹੈ ਜੀ। ਔਰ ਇਹ ਆਪਣੇ ਮੈਂਬਰ ਨੇ ਜੀ ਤੇ ਅੱਗੇ ਆਪਣੇ ਨੇ ਸੇਵਾਦਾਰ, ਜਿਹੜੇ ਆਪਾਂ ਕਿਸੇ ਦੀ ਵੀ ਕਿੱਥੇ ਵੀ ਡਿਊਟੀ ਲਾ ਸਕਦੇ ਆ, ਉਹ ਕਿਸੇ ਨੂੰ ਆਪਾਂ ਨੂੰ ਬੱਚੇ ਕੋਈ ਜਵਾਬ ਨਹੀਂ ਦਿੰਦੇ। ਉਹਦੇ ਵਿੱਚ ਅਸ਼ਨੀ ਕੁਮਾਰ ਜੀ, ਭੂਸ਼ਣ ਕੁਮਾਰ ਜੀ, ਪੁਨੀਤ ਕੁਮਾਰ ਜੀ ਮਹਾਜਨ, ਹਰਮਨਦੀਪ ਜਿੰਦਲ, ਦਵਿੰਦਰ ਚੌਹਾਨ, ਸੋਹਣ ਲਾਲ ਲੱਕੀ, ਲੱਕੀ ਬਾਂਸਲ, ਮੋਹਿਤ ਵਰਮਾ, ਹਰਸ਼ ਵਰਮਾ ਐਡਵੋਕੇਟ, ਸੁਨੀਲ ਕੁਮਾਰ, ਕੁਨਾਲ ਜੀ, ਮੁਕੇਸ਼ ਕੁਮਾਰ ਗਰਗ, ਨਰਿੰਦਰ ਕੁਮਾਰ, ਕਮਲ ਚੌਧਰੀ। ਇਹ ਸਾਰੇ ਮੈਂਬਰ ਸਹਿਮਤੀ ਨਾਲ ਇਸ ਪ੍ਰੈਸ ਨੋਟ ਪ੍ਰੈਸ ਨੂੰ ਦਿੱਤਾ ਜਾਂਦਾ ਹੈ। ਔਰ ਅੱਜ ਜਿਹੜੀ ਇਹ ਪੁਰਾਣੀ ਟੀਮ ਖਾਰਜ ਕਰਕੇ ਆਪਾਂ ਅੱਜ ਇਹ ਨਵੀਂ ਟੀਮ ਬਣਾਈ ਹੈ।